ਹਾਂਜੀ, ਅੱਜ ਆਪਾਂ ਬਣਾਉਣੇ ਨਾ ਬੱਚਿਆਂ ਵਾਸਤੇ ਫੁਹਾਰਾ। ਬੱਚੇ ਛੋਟੇ ਹੁੰਦੇ ਨੇ, ਫੁਹਾਰਾ ਉੱਚਾ ਹੁੰਦਾ, ਨਹੀਂ ਨਹਾਤਾ ਜਾਂਦਾ ਉਹਨਾਂ ਤੋਂ ਸਹੀ ਤਰੀਕੇ ਨਾਲ। ਤੁਸੀਂ ਇਹਦੇ ਵਾਸਤੇ ਭਾਵੇਂ ਆਲ ਆਊਟ ਵਾਲੀ ਸੀਸੀ ਲੈ ਸਕਦੇ ਹੋ ਜਾਂ ਕੋਈ ਹੋਰ ਹੁੰਦੀ ਹੈ। ਆਪਣੇ ਕੋਲ ਆਲ ਆਊਟ ਵਾਲੀ ਸੀਸੀ ਖਤਮ ਹੋਈ ਖਤਮ ਹੋਈ ਵੀ ਸੀਗੀ। ਉਹਦੇ ਉੱਪਰ ਆਪਾਂ ਨੇ ਕੱਢ ਕੇ ਪਿੰਨ ਜੀ, ਹੁਣ ਆਪਾਂ ਨੇ ਨਾ ਕਰਦ ਦੀ ਸਹਾਇਤਾ ਨਾਲ ਉੱਪਰਲਾ ਮੂੰਹ ਕੱਟਤਾ ਹਨਾ। ਉੱਪਰਲਾ ਮੂੰਹ ਕੱਟ ਕੇ ਫਿਰ ਆਪਾਂ ਇਹਦੇ ਵਿੱਚ ਗਲੀਆਂ ਕਰ ਲਵਾਂਗੇ। ਗਲੀਆਂ ਆਪਾਂ ਸੂਈ ਦੀ ਸਹਾਇਤਾ ਨਾਲ ਕਰਾਂਗੇ, ਸੂਆ ਗਰਮ ਕਰਕੇ। ਤੁਸੀਂ ਵੀ ਐਵੇਂ ਕਰ ਸਕਦੇ ਹੋ। ਫਿਰ ਆਪਾਂ ਨੇ ਇੱਕ ਉਹ ਓਨਾ ਕੱਟਿਆ ਸੀ ਆਪਾਂ ਜਿੰਨਾ ਆਪਣੇ ਵੀ ਪਾਈਪ ਸਹੀ ਆ ਜਾਵੇ। ਇਹ ਆਪਣਾ ਕੱਪੜੇ ਧੋਣ ਵਾਲੀ ਮਸ਼ੀਨ ਵਾਲਾ ਪਾਈਪ ਹੁੰਦਾ ਨਾ, ਉਹ ਇਹਦੇ ਵਿੱਚ ਪਾਤਾ ਆਪਾਂ ਨੇ ਸ਼ੀਸ਼ੀ ਵਿੱਚ। ਅੱਜ ਹੁਣ ਕਿੰਨਾ ਸੋਹਣਾ ਫੁਹਾਰਾ ਬਣ ਕੇ ਤਿਆਰ ਹੋ ਗਿਆ। ਬੱਚਿਆਂ ਵਾਸਤੇ ਐਵੇਂ ਕਰ ਸਕਦੇ ਆਪਾਂ। ਭਾਵੇਂ ਕਿਸੇ ਉੱਚੀ ਜਗ੍ਹਾ ਤੇ ਟੰਗ ਦਿਓ ਇਹਨੂੰ, ਬੱਚੇ ਆਰਾਮ ਨਾਲ ਨਹਾਈ ਜਾਣਗੇ। ਇਹ ਕਿੰਨਾ ਵਧੀਆ ਫੁਹਾਰਾ ਬਣ ਕੇ ਤਿਆਰ।